ਡਿਸਟ੍ਰਿਕਟ ਮੁਕਤਸਰ ਦੇ ਅੱਜ ਮਲੋਟ ਸਬ ਡਿਵੀਜ਼ਨ ਤੇ ਪਿੰਡ ਚੋਹੜ ਹੈਗਾ, ਸਦਰ ਮਲੋਟ ਥਾਣੇ ਦੇ ਏਰੀਏ 'ਚ ਪੈਂਦਾ ਹੈਗਾ। ਤੋ ਇੱਥੇ ਜੋ ਅੱਜ ਡਿਮੋਲੀਸ਼ਨ ਐਕਸਰਸਾਈਜ਼ ਜੋ ਐਗਜ਼ੀਕਿਊਟ ਕੀਤੀ ਜਾ ਰਹੀ ਹੈਗੀ, ਇਹ ਬੀਡੀਪੀਓ ਆਫਿਸ ਤੇ ਪ੍ਰੋਪਰ ਇਸ 'ਚ ਪੁਲਿਸ ਨੂੰ ਰਿਕੁਐਸ਼ਨ ਆਈ ਸੀਗੀ ਤੇ ਇਸ ਤੇ ਲਾਅ ਐਂਡ ਆਰਡਰ ਤੇ ਸਿਕਿਉਰਿਟੀ ਸਿਚੁਏਸ਼ਨ ਨੇ ਪਿੰਡ ਤੇ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਪ੍ਰੋਪਰ ਸਿਕਿਉਰਿਟੀ ਡਿਪਲੋਇਮੈਂਟ ਕੀਤੀ ਗਈ ਹੈਗੀ। ਤੇ ਆਫੀਸਰ ਤੁਸੀਂ ਦੇਖ ਰਹੇ ਹੋ ਮਲੋਟ ਸਬ ਡਿਵੀਜ਼ਨ ਦੇ ਇੱਥੇ ਮੌਕੇ ਤੇ ਹੈਗੇ ਆ ਤੇ ਸਿਵਲ ਪ੍ਰਸ਼ਾਸਨ ਦੇ ਵੀ ਆਫੀਸਰ ਹੈਗੇ। ਤੇ ਇਹ ਜੋ ਇਲੀਗਲ ਸਟਰਕਚਰ ਤੁਸੀਂ ਦੇਖ ਰਹੇ ਹੋ ਬਣਿਆ ਹੋਇਆ ਹੈਗਾ, ਦੋ ਤਿੰਨ ਮੰਜ਼ਿਲੀ ਸਟਰਕਚਰ ਬਣਿਆ ਹੈਗਾ, ਤੋ ਇਹਨਾਂ ਤੇ ਮਲਟੀਪਲ FIR NDPS act ਤੇ ਆਲਰੇਡੀ ਰਜਿਸਟਰਡ ਹੈਗੀ ਹੈ। ਤੇ ਇਸ 'ਚ ਐਗਜ਼ੈਂਪਲਰੀ ਤੇ ਡੈਟਰੈਂਟ ਐਕਸ਼ਨ ਦਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੋ ਵੀ proceed of sale of drugs ਤੇ ਇਸ ਤਰ੍ਹਾਂ ਦੀ ਇਲੀਗਲ ਤਰੀਕੇ ਤੇ ਕੋਈ ਸਟਰਕਚਰ ਬਣਾਏਗਾ ਤਾਂ ਉਸ 'ਚ ਡੈਟਰੈਂਟ ਐਕਸ਼ਨ ਹੋਏਗਾ। ਪਿੱਛੇ ਵੀ ਤੁਸੀਂ ਦੇਖਿਆ ਹੋਏਗਾ ਕਿ ਜੋ ਵੀ ਇਲੀਗਲ ਕੋਈ ਕੰਸਟਰਕਸ਼ਨ ਕਿਸੇ ਨੇ, ਡਰੱਗ ਪੈਡਲਰ ਨੇ, ਸਪਲਾਇਰ ਨੇ ਕੀਤੀ ਹੋਈ ਸੀ, ਉਸ ਤੇ ਐਕਸ਼ਨ ਸਿਵਲ ਪ੍ਰਸ਼ਾਸਨ ਦੇ ਪ੍ਰੋਪਰਲੀ ਉਸ ਨੂੰ ਆਰਡਰਸ ਨੂੰ ਐਗਜ਼ੀਕਿਊਟ ਕਰਾਇਆ ਗਿਆ ਪੁਲਿਸ ਵੱਲੋਂ। ਤੇ ਉਸ 'ਚ ਲੋਕਾਂ ਦਾ ਵੀ ਲਾਅ ਐਂਡ ਆਰਡਰ ਫਰੰਟ ਤੇ ਤੇ ਇੱਕ ਪਬਲਿਕ ਪਰਸੈਪਸ਼ਨ ਤੇ ਕਾਫੀ ਚੰਗਾ ਇੰਪੈਕਟ ਰਿਹਾ ਹੈਗਾ। ਤੁਸੀਂ ਦੇਖ ਰਹੇ ਹੋ ਪਿੰਡ ਜੋਹੜ ਦੇ ਲੋਕਾਂ ਤੇ ਜੋ ਹੈਗਾ, ਪਿਛਲੇ 2 ਮਹੀਨੇ ਪਹਿਲਾਂ ਵੀ ਜਬ ਐਕਸਰਸਾਈਜ਼ ਕੀਤੀ ਗਈ ਸੀ ਤੇ ਲੋਕਾਂ ਨੇ ਕਾਫੀ ਐਪਰੀਸ਼ੀਏਟ ਕੀਤਾ ਤੇ ਪਿੰਡ 'ਚ ਮਾਹੌਲ ਇਸ 'ਚ ਇਹੀ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਇੱਕ ਵਾਰ ਐਕਸ਼ਨ ਹੁੰਦਾ ਹੈ ਤਾਂ ਬਾਕੀ ਜੋ ਡਰੱਗ ਕ੍ਰਾਈਮ 'ਚ ਕੋਈ ਇਨਵੋਲਵਡ ਹੁੰਦੇ ਹੈਗੇ ਤਾਂ ਉਹਨਾਂ ਨੂੰ ਬੜਾ ਡੈਟਰੈਂਸ ਰਹਿੰਦੀ ਹੈ ਇਸ ਚੀਜ਼ ਦੀ।
ਸਾਡੇ ਪਿੰਡ 'ਚ ਅੱਜ ਲੱਗਦਾ ਵੀ 90% ਨਸ਼ਾ ਖਤਮ ਹੋਇਆ, ਉਹਦੀ ਖੁਸ਼ੀ 'ਚ ਅੱਜ ਲੱਡੂ ਵੰਡੇ ਜਾ ਰਹੇ ਆ ਪੰਚਾਇਤ ਵੱਲੋਂ। ਸਾਰੇ ਪਿੰਡ ਦੇ ਸਹਿਯੋਗ ਨਾਲ ਹੀ ਇਹ ਕਾਰਵਾਈ ਕੀਤੀ ਗਈ ਹੈ। ਜੋ ਸਰਕਾਰ ਦਾ ਹੁਕਮ ਸੀਗਾ, ਉਹਨੂੰ ਦੇਖਦੇ ਹੋਏ ਇਹ ਕਾਰਵਾਈ ਹੋਈ ਹੈ। ਤਾਂ ਸਾਨੂੰ ਦੱਸਣ 'ਚ ਖੁਸ਼ੀ ਹੈ ਵੀ ਸਾਡਾ ਪਿੰਡ ਨਸ਼ਾ ਮੁਕਤ ਹੋਇਆ ਤੇ ਲੱਡੂ ਵੰਡੇ ਜਾ ਰਹੇ ਹੈ।
ਤੇ ਸਾਡੇ ਇੱਥੇ ਨਸ਼ੇ ਦੇ ਖਿਲਾਫ ਕਾਰਵਾਈ ਕਰ ਰਹੀ ਹੈ ਸਰਕਾਰ। ਪਹਿਲਾਂ ਤਾਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਵੀ ਜਿਹੜੇ ਅਨਸਰਾਂ ਨੇ ਐਡੇ ਐਡੇ ਮਹਿਲ ਲੋਕਾਂ ਦੇ ਮੁੰਡੇ ਬੱਚੇ ਮਾਰ ਕੇ ਛੱਤੇ ਆ ਤੇ ਉਹ ਢਾਉਣ ਦਾ ਉਪਰਾਲਾ ਕੀਤਾ, ਇਹ ਸਰਕਾਰ ਨੇ ਸਾਡਾ ਸਾਥ ਦਿੱਤਾ।